ਇੱਕ ਨਾ ਪਿੱਛੇ ਜਿਹੇ ਪੋਡਕਾਸਟ ਆਇਆ, ਉਹਦੇ 'ਚ ਬ੍ਰਹਮ ਗਿਆਨੀ ਸੀ ਮਹਾਤਮਾ, ਤੇ ਉਹ ਗੱਲਾਂ ਗੱਲਾਂ ਕਰਦਾ ਕਰਦਾ ਕਹਿੰਦਾ ਜਿਵੇਂ ਹੁਣ ਦੇਖੋ ਮੇਰਾ ਤੀਜਾ ਨੇਤਰ ਖੁੱਲਿਆ ਹੋਇਆ ਤੇ ਤੁਹਾਡਾ ਬੰਦ ਹੋਇਆ ਹੋਇਆ। ਇਹ ਉਹਨੇ ਰੈਫਰੈਂਸ ਦਿੱਤਾ ਕਿ ਮੇਰਾ ਖੁੱਲਿਆ ਹੋਇਆ ਤੇ ਤੇਰਾ ਤੀਜਾ ਨੇਤਰ ਬੰਦ ਹੋਇਆ, ਮਤਲਬ ਪੋਡਕਾਸਟ ਵਾਲੇ ਵਿਅਕਤੀ ਨੂੰ ਕਹਿ ਰਿਹਾ। ਜਿਹਦਾ ਤੀਜਾ ਨੇਤਰ ਖੁੱਲ ਜੇ ਨਾ, ਜਿਹਦਾ ਤੀਜਾ ਨੇਤਰ ਖੁੱਲ ਜੇ, ਉਹ ਦੂਜੇ ਦਾ ਬੰਦ ਹੋਇਆ ਨਹੀਂ ਦੇਖ ਸਕਦਾ। ਜਿਹਨੂੰ ਪ੍ਰਕਾਸ਼ ਹੋ ਜੇ ਨਾ, ਉਹ ਦੂਜੇ ਦਾ ਹਨੇਰਾ ਨਹੀਂ ਦੇਖ ਸਕਦਾ।
ਹੂੰ।
ਠੀਕ, ਮੰਨ ਲਓ ਕਿ ਹੁਣ ਆਹ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ, ਆਹ ਚੀਜ਼ ਪ੍ਰਕਾਸ਼ ਆ, ਇਹਨੂੰ ਮੈਂ ਹਨੇਰੇ 'ਚ ਵੀ ਖੜੂੰਗਾ ਤੇ ਉੱਥੇ ਵੀ ਪ੍ਰਕਾਸ਼ ਹੋ ਜਾਏਗਾ।
ਜੀ। ਇਹਨਾਂ ਨੂੰ ਵੀ ਪ੍ਰਕਾਸ਼ ਕਰ ਦੇਣਾ।
ਜਦ ਤੱਕ ਤੁਹਾਨੂੰ ਇਹ ਲੱਗਦਾ ਨਾ ਕਿ ਮੇਰੇ ਵਾਸਤੇ ਦਰਵਾਜ਼ਾ ਖੁੱਲ ਗਿਆ, ਕਿਸੇ ਦਾ ਹਜੇ ਬੰਦ ਆ। ਜਿਹਦਾ ਦਰਵਾਜ਼ਾ ਖੁੱਲ ਗਿਆ ਹੈ ਨਾ ਦਰਗਾਹ ਦਾ, ਉਹ ਕਿਸੇ ਦਾ ਬੰਦ ਹੋਇਆ ਨਹੀਂ ਦੇਖ ਸਕਦਾ।
ਸਤਿ ਜੀ।
ਤੇ ਜਦ ਤੱਕ ਉਹ ਕਿਸੇ ਦਾ ਹਨੇਰਾ ਦੇਖ ਰਿਹਾ ਹੈ, ਯਾਰ ਤੂੰ ਖੁਦ ਪ੍ਰਕਾਸ਼ ਹੋ ਗਿਆ ਹੈ, ਜਿੱਥੇ ਤੂੰ ਜਾਏਂਗਾ ਉੱਥੇ ਹੀ ਪ੍ਰਕਾਸ਼ ਹੋ ਜਾਏਗਾ। ਤੇ ਜੇ ਤੈਨੂੰ ਹਨੇਰਾ ਦੇਖ ਰਿਹਾ, ਇਹਦਾ ਮਤਲਬ ਕਿ ਪ੍ਰਕਾਸ਼ ਸੰਪੂਰਨ ਨਹੀਂਗਾ।
ਹੂੰ।
ਤੋ ਇਸ ਤਰ੍ਹਾਂ ਦੀਆਂ ਗਲਤ ਗੱਲਾਂ ਜਿਹੜੀਆਂ ਨੇ ਲੋਕਾਂ ਨੂੰ, ਪਹਿਲੀ ਤਾਂ ਗੱਲ ਜਿਵੇਂ ਤੁਸੀਂ ਗੱਲ ਕਰ ਰਹੇ ਵੀ ਡਰਾਉਣਾ, ਤੇ ਉਹ ਪੰਜਾਬੀ 'ਚ ਇੱਕ ਕਹਾਵਤ ਆ ਵੀ ਉਜੜਿਆਂ ਬਾਗਾਂ ਦੇ ਗਾਲੜ ਪਟਵਾਰੀ।
ਹੂੰ।
ਉਹ ਗੱਲ ਆ ਕਿ ਕਿਸੇ ਲੋਕਾਂ ਨੂੰ ਪਤਾ ਨਹੀਂਗਾ, ਲੋਕਾਂ ਨੂੰ ਉੱਲੂ ਬਣਾ ਰਹੇ ਆ।
ਜੀ।
ਇੱਕ ਹੋਰ ਕਹਿੰਦਾ, ਹੁਣ ਅਕਸਰ ਤੁਸੀਂ ਦੇਖਿਆ ਹੋਵੇਗਾ, ਕਹਿੰਦਾ ਵੀ ਮੈਨੂੰ ਪਰਮਾਤਮਾ ਦੀ ਬ੍ਰਹਮ ਜੋਤ ਪ੍ਰਗਟ ਹੋਈ, ਮੈਨੂੰ ਬ੍ਰਹਮ ਜੋਤ ਦਿਖੀ।
ਜੀ।
ਉਹ ਬਹੁਤ ਕਹਿੰਦੇ ਆ।
ਹੁਣ ਦੇਖੋ, ਜਦੋਂ ਬ੍ਰਹਮ ਜੋਤ ਪ੍ਰਗਟ ਹੋਈ ਹੈ ਨਾ, ਰੱਬ ਦੀ ਜੋਤ ਪ੍ਰਗਟ ਹੋਈ, ਇੱਕ ਜੋਤ ਹੈ ਤੇ ਇੱਕ ਤੁਸੀਂ ਹੋ, ਦੋ ਜੇ ਨਾ। ਤੇ ਜੇ ਉਹਦੀ ਹਸਤੀ ਦੇ ਸਾਹਮਣੇ ਇੱਕ ਹੋਰ ਹਸਤੀ ਮੌਜੂਦ ਆ,
ਹੂੰ।
ਸਮਝ ਆ ਗਈ? ਇਹ ਹੁਣ ਰੱਬ ਦੀ ਹਸਤੀ ਹੋ ਗਈ, ਜੋਤ ਪ੍ਰਗਟ ਹੋ ਗਈ, ਤੇ ਆਹ ਤੁਸੀਂ ਵੇਖਣ ਵਾਲੇ,
ਹੂੰ। ਜੀ।
ਅਨੁਭਵ ਕਰਨ ਵਾਲੇ। ਜੇ ਉਹਦੀ ਹਸਤੀ ਦੇ ਅੱਗੇ ਕੋਈ ਹਸਤੀ ਹੈ ਤੇ ਆਹ ਹਸਤੀ ਉਹਦੀ ਹਸਤੀ ਨਹੀਂ ਹੋ ਸਕਦੀ, ਕਿਉਂਕਿ ਜਦੋਂ ਉਹ ਹੈ ਤਾਂ ਉਹੀ ਹੈ, ਉਹਦੇ ਸਾਹਮਣੇ ਕੋਈ ਹਸਤੀ ਰਹਿ ਨਹੀਂ ਸਕਦੀ, ਭਾਵੇਂ ਛੋਟੀ ਹੈ ਤੇ ਭਾਵੇਂ ਵੱਡੀ ਆ।
ਨਹੀਂ ਰਹਿ ਸਕਦਾ। ਜੀ।
ਤੋ ਇਹਦਾ ਮਤਲਬ ਇਹ ਆ ਕਿ ਉਹ ਹਸਤੀ ਰੱਬ ਦੀ ਨਹੀਂ ਹੋ ਸਕਦੀ, ਤਾਂਹੀਓ ਤੇਰੀ ਹਸਤੀ ਆ।
ਜੀ।
ਹਉ ਮੂਆ ਖੁਦਾ ਹੁਆ, ਤੇ ਹਉ ਤੇ ਹਜੇ ਹੈ ਦੇਖ ਰਹੇ।
ਹੂੰ।
ਜਦੋਂ ਲੱਭਦੇ ਸੀ ਉਦੋਂ ਲੱਭਿਆ ਹੀ ਨਹੀਂ, ਤੇ ਜਦੋਂ ਲੱਭਿਆ ਤੇ ਆਪ ਗਵਾਚ ਗਏ। ਠੀਕ। ਕੋਈ ਮੰਜ਼ਿਲ ਕੀ ਖਬਰ ਕਿਆ ਲਾਏ, ਕੋਈ ਮੰਜ਼ਿਲ ਕੀ ਖਬਰ ਕਿਆ ਲਾਏ, ਕਹਿ ਦੇਣਾ ਕਿ ਜੋਤ ਦਿਖਦੀ, ਉਹ ਦਿਖਦਾ, ਜੇ ਦਿਖਦਾ। ਕੋਈ ਮੰਜ਼ਿਲ ਕੀ ਖਬਰ ਕਿਆ ਲਾਏ, ਕਾਫਲਾ ਜੋ ਵੀ ਗਿਆ ਨਹੀਂ ਆਇਆ।
ٹھیک، ਤਾਂ ਅਸੀਂ ਉਹਦਾ ਵਰਣਨ ਨਹੀਂ ਕਰ ਸਕਦੇ। ਦੂਜਾ, ਹੁਣ ਦੇਖੋ, ਪਹਿਲਾਂ ਜੋਤ ਨਹੀਂ ਸੀ, ਅੱਜ ਜਿਹਨੇ ਜੋਤ ਦੇਖੀ ਉਹ ਸੀ, ਹੈ ਨਾ? ਧਿਆਨ ਕੀਤਾ, ਅੱਖਾਂ 'ਚੋਂ ਜੋ ਵੀ ਕੀਤਾ, ਹੁਣ ਜੋਤ ਪ੍ਰਗਟ ਹੋ ਗਈ। ਹੁਣ ਪਹਿਲਾਂ ਜੋਤ ਨਹੀਂ ਸੀ ਤੇ ਜਿਹੜਾ ਵੇਖਣ ਵਾਲਾ ਸੀ ਉਹ ਸੀ।
ਹਾਂਜੀ।
ਫਿਰ ਜੋਤ ਪ੍ਰਗਟ ਹੋਈ, ਦੇਖਣ ਵਾਲਾ ਉਦੋਂ ਵੀ ਸੀ। ਫਿਰ ਜੋਤ ਨਹੀਂ ਦਿਖੀ, ਚਲ ਗਈ ਕੁਝ ਸਮੇਂ ਬਾਅਦ, ਦੇਖਣ ਵਾਲਾ ਉਦੋਂ ਵੀ ਸੀ। ਤਾਂ ਇਹਦਾ ਮਤਲਬ ਜਿਹੜਾ ਦੇਖਣ ਵਾਲਾ ਉਹ ਤੇ ਸਦੀਵੀ ਆ, ਉਹ ਨਿਰੰਤਰ ਆ, ਤੇ ਜਿਹੜੀ ਰੱਬ ਦੀ ਜੋਤ ਆ ਉਹ ਤੇ ਆ ਤੇ ਜਾ ਰਹੀ ਆ। ਜਨਮ ਮਰੇ ਸੋ ਕਾਚੋ ਕਾਚਾ। ਜਿਹੜੀ ਜਨਮ ਲੈਂਦੀ ਆ ਤੇ ਗੁਪਤ ਹੋ ਜਾਂਦੀ ਆ, ਪ੍ਰਗਟ ਹੋ ਜਾਂਦੀ ਆ, ਗੁਪਤ ਹੋ ਜਾਂਦੀ ਆ, ਉਹ ਕੱਚੀ ਆ। ਜਿਹੜਾ ਵੇਖਣ ਵਾਲਾ ਏ ਉਹ ਸਦੀਵੀ ਆ। ਬ੍ਰਹਮ ਜੋਤ ਦਿਖਦੀ ਨਹੀਂ, ਬ੍ਰਹਮ ਜੋਤ ਦਿਖਦੀ ਨਹੀਂ, ਬ੍ਰਹਮ ਦਿਖਦਾ ਨਹੀਂ, ਥਾਪਿਆ ਨਾ ਜਾਏ, ਥਾਪਿਆ ਨਹੀਂ ਜਾ ਸਕਦਾ, ਕੀਤਾ ਨਹੀਂ ਹੋ ਸਕਦਾ।
ਕੀਤਾ ਨਾ,
जो ख्यालों में आ गया, जो ख्यालों में आ गया, वो खुदा क्या हुआ। ਤੇ ਮਾਰਗ ਤੇ ਸ਼ੁਰੂ ਹੁੰਦਾ ਸੋਚੇ ਸੋਚ ਨਾ ਸੋਚ ਤੋਂ ਪਰੇ। ਪਰ ਹੁਣ ਜੋਤ ਦਿਖੀ ਹੈ ਤੇ ਖਿਆਲ ਹੀ ਹੈ ਨਾ, ਜੋਤ ਹੀ ਹੈ ਨਾ, ਮਨ ਦੇ ਵਿੱਚ ਹੀ ਹੈ ਨਾ। ਤੇ ਮਨ ਮਾਰਿਆ ਤੋ ਹਰ ਜਾਣਿਆ।
ਜੀ।
ਮਨ ਮਾਰਿਆ ਤੋ ਹਰ ਜਾਣਿਆ, ਮਨ ਮਾਰੇ ਬਿਨ ਭਗਤ ਨਾ ਹੋਈ। ਹੁਣ ਆ ਬ੍ਰਹਮ ਪ੍ਰਗਟ ਹੋ ਗਿਆ, ਆ ਮੈਂ ਦੇਖ ਲਿਆ, ਬ੍ਰਹਮ ਦਿਖਦਾ ਨਹੀਂ। ਮੈਂ ਰਿਪੀਟ ਕਰਨ ਡਿਆ, ਬ੍ਰਹਮ ਦਿਖਦਾ ਨਹੀਂ, ਜੋ ਦੇਖ ਰਿਹਾ ਉਹ ਬ੍ਰਹਮ ਹੈ। ਜਿਹੜਾ ਦੇਖ ਰਿਹਾ ਏ ਉਹ ਬ੍ਰਹਮ ਹੈ। ਜਿੰਨੇ ਇਹਨੂੰ ਦੇਖਿਆ ਉਹ ਦੇਖਣ ਹਾਰਾ ਰਿਹਾ ਸਮਾਏ। ਸਰਬ ਨੈਣ ਆਪ ਵੇਖਣ ਹਾਰਾ। ਜਿੰਨੇ ਇਹਨੂੰ ਵੇਖਿਆ ਉਹ ਬ੍ਰਹਮ ਏ, ਜੋ ਦਿਖਿਆ ਉਹ ਬ੍ਰਹਮ ਨਹੀਂਗਾ। ਤੇਰੇ ਆਪੇ 'ਚ ਜਿਹੜਾ ਆਪਾ ਏ, ਕਿਉਂਕਿ ਦੇਖਣਾ ਜਿਹੜਾ ਏ ਨਾ, ਇਹ ਜਿਹੜਾ ਗੁਣ ਹੈ ਰੱਬ ਦਾ ਏ। ਆਖਣ ਵੇਖਣ ਸਭ ਸਾਹਿਬ ਤੇ ਹੋਏ। ਜਿਹੜਾ ਵੇਖਣਾ ਹੈ ਇਹ ਤੇਰਾ ਗੁਣ ਨਹੀਂਗਾ, ਇਹ ਰੱਬ ਦਾ ਗੁਣ ਵਾ।
ਜੀ।
ਤੂੰ ਵੇਖਿਆ ਜਾ ਰਿਹਾ ਹੈ।
ਤੂੰ ਵੇਖ ਨਹੀਂ ਰਿਹਾ, ਤੂੰ ਵੇਖਿਆ ਜਾ ਰਿਹਾ ਏਂ। ਆਹ ਵੇਖ, ਵੇਖਿਆ ਜਾ ਰਿਹਾ ਏਂ, ਆਹ ਵੇਖਿਆ ਜਾ ਰਿਹਾ ਏਂ, ਆਹ ਵੀ ਵੇਖਿਆ ਜਾ ਰਿਹਾ ਏ। ਅੱਖਾਂ ਬੰਦ ਕੀਤੀਆਂ, ਵਿਚਾਰ ਵੇਖੇ ਜਾ ਰਹੇ ਨੇ, ਇਮੋਸ਼ਨਸ ਵੇਖੇ ਜਾ ਰਹੇ ਨੇ, ਮੇਰੇ ਅੰਦਰ ਅਨੰਤ ਤਰ੍ਹਾਂ ਦੀਆਂ ਤਰੰਗਾਂ ਉੱਠ ਰਹੀਆਂ, ਵੇਖੀਆਂ ਜਾ ਰਹੀਆਂ ਨੇ। ਜਿਹੜਾ ਵੇਖਣ ਵਾਲਾ ਹੈ, ਉਹ ਵੇਖਿਆ ਨਹੀਂ ਜਾ ਰਿਹਾ। ਤੁਸੀਂ ਵੇਖ ਨਹੀਂ ਸਕਦੇ, ਤੁਸੀਂ ਵੇਖੇ ਜਾ ਰਹੇ ਜੇ। ਦੇਖਣਾ ਤੇਰਾ ਗੁਣ ਨਹੀਂ, ਰੱਬ ਦਾ ਗੁਣ ਆ। ਮਹਾਰਾਜ ਕਹਿੰਦੇ ਨੇ ਉਹ ਵੇਖੈ। ਜਪਜੀ 'ਚ ਕਹਿੰਦੇ ਨਾ, ਉਹ ਵੇਖੈ, ਵੇਖਣ ਵਾਲਾ ਉਹ ਆ। ਤੂੰ ਨਹੀਂ ਦੇਖ ਸਕਦਾ, ਤੂੰ ਤੇ ਦੇਖਿਆ ਜਾ ਰਿਹਾ ਏਂ। ਤੇਰੇ ਵਿਚਾਰ ਵੀ ਦੇਖੇ ਜਾ ਰਹੇ ਨੇ, ਤੇਰਾ ਦੁੱਖ ਸੁੱਖ ਵੀ ਵੇਖਿਆ ਜਾ ਰਿਹਾ, ਤੇਰੇ ਸੁਪਨੇ ਵੀ ਵੇਖੇ ਜਾ ਰਹੇ ਆ। ਜਾਗਰਤ 'ਚ ਵੀ ਤੂੰ ਵੇਖਿਆ ਜਾ ਰਿਹਾ, ਸੁਪਨ 'ਚ ਵੀ ਦੇਖਿਆ ਜਾ ਰਿਹਾ।
ਜੀ।
ਪਰ ਜਿਹੜਾ ਦੇਖਣ ਵਾਲਾ ਹੈ, ਇਹ ਨਾ ਆ ਰਿਹਾ ਤੇ ਨਾ ਜਾ ਰਿਹਾ ਏ। ਤੇਰਾ ਜਾਗਰਤ ਤੇ ਸੁਪਨ ਆ ਰਿਹਾ ਤੇ ਜਾ ਰਿਹਾ ਏ। ਇਹ ਜਿਹੜਾ ਵੇਖਣ ਵਾਲਾ ਹੈ, ਇਹ ਬ੍ਰਹਮ ਹੈ। ਉਹ ਵੇਖੈ, ਓਨਾ ਨਦਰ ਨਾ ਆਵੇ। ਕਿਹਨੂੰ ਨਹੀਂ ਨਜ਼ਰ ਆ ਰਿਹਾ? ਜਿਹੜਾ ਦੇਖਿਆ ਜਾ ਰਿਹਾ, ਉਹਨੂੰ ਨਜ਼ਰ ਨਹੀਂ ਆ ਰਿਹਾ। ਉਹ ਵੇਖੈ, ਓਨਾ ਨਜ਼ਰ ਨਾ ਆਵੇ। ਜਿਹੜਾ ਤੇਰੇ ਅੰਦਰ ਉਪਜ ਰਿਹਾ ਏ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਇਲਾਹੀ ਦੀ ਬਾਣ, ਇਹ ਆਪਾਂ ਇੱਥੇ ਬ੍ਰਹਮਾ ਵਿਸ਼ਨੂੰ ਵਿਚਾਰਿਆਂ ਨੂੰ ਵਿੱਚ ਖਿੱਚ ਲਿਆ।
ਜੀ।
ਇੱਥੇ ਜਿਹੜੀ ਤੇਰੇ ਅੰਦਰ ਕ੍ਰੀਏਟੀਵਿਟੀ ਆ, ਜਿਹੜੀ ਤੇਰੇ ਅੰਦਰ ਪ੍ਰਿਜ਼ਰਵੇਸ਼ਨ ਹੋਈ ਆ, ਜਿਹੜੀ ਤੇਰੇ ਅੰਦਰ ਡਿਸਟਰਕਸ਼ਨ ਹੋ ਰਹੀ ਆ, ਜਿਹੜੇ ਤਿੰਨ ਗੁਣ ਨੇ ਅੰਦਰ, ਕੁਝ ਅੰਦਰ ਉਪਜ ਰਿਹਾ ਏ, ਕੁਝ ਸਸਟੇਨ ਹੋ ਰਿਹਾ ਏ ਤੇ ਕੁਝ ਡਿਸੋਲਵ ਹੋ ਰਿਹਾ ਹਰ ਪਲ ਵਿੱਚ। ਠੀਕ? ਇਹ ਜਿਹੜਾ ਏ ਨਾ, ਇਹ ਉਹਨੂੰ ਨਹੀਂ ਵੇਖ ਸਕਦਾ ਜਿਹੜਾ ਵੇਖ ਰਿਹਾ ਏ। ਉਹ ਵੇਖੈ, ਓਨਾ ਨਦਰ ਨਾ ਆਵੇ। ਕਿਹਨੂੰ ਨਹੀਂ? ਤੈਨੂੰ ਨਹੀਂ ਨਜ਼ਰ ਆ ਰਿਹਾ, ਪਰ ਉਹ ਤੈਨੂੰ ਵੇਖ ਰਿਹਾ ਏ।
ਜੀ।
ਬਹੁਤਾ ਇਹੋ ਵਿਡਾਣ। ਇਹ ਬੜੀ ਵੱਡੀ ਅਚਰਜ ਦੀ ਗੱਲ ਆ ਵੀ ਸਾਹਮਣੇ ਬੈਠਾ ਹੈ। हम और वो एक ही घर में रहते हैं, मगर ताज्जुब पर ताज्जुब है कि मिलने को तरसते हैं। ਇੰਨਾ ਨਜ਼ਦੀਕ, ਇੰਨਾ ਨੇੜੇ, ਸਾਹ ਰਗ ਤੋਂ ਵੀ ਨੇੜੇ ਵਸਦਾ। ਹੁਣ ਤੇਰੇ ਅੰਦਰ ਜਿਹੜਾ ਤੈਨੂੰ ਜਾਣ ਰਿਹਾ ਏ, ਤੇਰੇ ਅੰਦਰ ਬੈਠਾ, ਤੂੰ ਨਹੀਂ ਜਾਣ ਰਿਹਾ। ਮੈਂ ਰਿਪੀਟ ਕਰਦਾ, ਤੂੰ ਜਾਣਿਆ ਜਾ ਰਿਹਾ ਏ। ਆਹ ਜਿਹੜਾ ਜਾਣਨ ਵਾਲਾ ਏ ਨਾ, ਇਹ ਜਾਣਨਹਾਰ ਪ੍ਰਭੂ ਪ੍ਰਬੀਨ। ਇਹਨੂੰ ਕਹਿੰਦੇ ਨੇ ਘਟ ਘਟ ਕੇ ਅੰਤਰ ਕੀ ਜਾਣ। ਇਹ ਜਾਣਨ ਵਾਲਾ ਆਹ ਵਾ। ਇਹ ਜਿਹੜਾ ਜਾਣ ਰਿਹਾ ਐਸ ਵੇਲੇ, ਇਹ ਇੰਨਾ ਪ੍ਰਗਟ ਆ, ਹੈਂ, ਇੰਨਾ ਪ੍ਰਤੱਖ ਆ ਕਿ ਹਾਜ਼ਰ ਹਜ਼ੂਰ ਹੈ ਕਿ ਜ਼ਾਹਿਰ ਇਹਦੇ ਤੋਂ ਬਿਨਾਂ ਕੁਝ ਹੈ ਹੀ ਨਹੀਂਗਾ।
ਜੀ।
ਇਹਨੇ ਤੈਨੂੰ ਜਾਣਿਆ, ਇਹਨੇ ਤੇਰੇ ਮਨ ਨੂੰ ਜਾਣਿਆ, ਇਹਨੇ ਤੇਰੇ ਵਿਚਾਰਾਂ ਨੂੰ ਜਾਣਿਆ, ਇਹਨੇ ਸੰਸਾਰ ਨੂੰ ਜਾਣਿਆ, ਇਹਨੇ ਸੁਪਨੇ ਨੂੰ ਜਾਣਿਆ। ਇਹ ਸਾਰਾ ਕੁਝ ਆ ਤੇ ਜਾ ਰਿਹਾ ਤੇ ਹਮੇਸ਼ਾ ਤੂੰ ਜਾਣ ਰਿਹਾ ਏਂ। ਜਾਣਨ ਵਾਲੀ ਜਿਹੜੀ ਚੀਜ਼ ਆ, ਤੇਰੇ ਤੋਂ ਚੁਰਾਈ ਨਹੀਂ ਜਾ ਸਕਦੀ। ਜਦੋਂ ਤੂੰ ਨਹੀਂ ਜਾਣਦਾ, ਉਦੋਂ ਤੂੰ ਫਿਰ ਵੀ ਤੂੰ ਜਾਣਦਾ ਕਿ ਤੂੰ ਨਹੀਂ ਜਾਣਦਾ।
ਜਾਣਨ ਵਾਲੀ ਜਿਹੜੀ ਤੇਰੇ ਅੰਦਰ ਜਿਹੜਾ ਨੋਇੰਗ ਐਸਪੈਕਟ ਆ, ਜਿਹੜਾ ਜਾਣਨ ਵਾਲੀ ਚੀਜ਼ ਆ, ਉਹ ਤੇਰੇ ਤੋਂ ਜੁਦਾ ਨਹੀਂ ਕੀਤੀ ਜਾ ਸਕਦੀ। ਔਰ ਇਹ ਇੰਨਾ ਪ੍ਰਤੱਖ ਆ, ਇੰਨਾ ਇਹ ਜਿਹੜਾ ਹੈ, ਇਹਨੇ ਜੋਤ ਨੂੰ ਜਾਣਿਆ। ਇਹ ਜਿਹੜਾ ਦੇਖਣ ਵਾਲਾ ਹੈ ਉਹ ਬ੍ਰਹਮ ਹੈ, ਨਾ ਕਿ ਜੋ ਵੇਖਿਆ ਜਾ ਰਿਹਾ ਉਹ ਬ੍ਰਹਮ ਹੈ। ਹੁਣ ਮੈਂ ਹੋਰ ਕਰਦਾ, ਅੱਜ ਕੱਲ੍ਹ ਇਹ ਵੀ ਸ਼ੋਰ ਪਏ ਕਿ ਮੈਨੂੰ ਨਾਦ ਸੁਣਦਾ ਏ, ਸਮਝ ਗਈ? ਮੈਨੂੰ ਅਨਹਦ ਨਾਦ ਸੁਣਦਾ ਏ। ਹੁਣ ਅਨਹਦ ਨਾਦ ਆਇਆ ਤੇ ਗਿਆ
ਜੀ,
ਪਰ ਜਿਹੜਾ ਸੁਣਨ ਵਾਲਾ ਸੀ ਉਹ ਇਹ ਤੋਂ ਪਹਿਲਾਂ ਵੀ ਸੀ ਤੇ ਦਰਮਿਆਨ ਵੀ ਸੀ ਤੇ ਬਾਅਦ ਵਿੱਚ ਵੀ ਸੀ। ਉਹ ਤੇ ਆਦ ਸੱਚ ਸੀ ਤੇ ਜੁਗਾਦ ਸੱਚ ਸੀ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ ਸੀ। ਤੋ ਜੋ ਸੁਣਿਆ ਜਾ ਰਿਹਾ ਹੈ ਉਹ ਅਨਹਦ ਨਾਦ ਨਹੀਂ, ਜੋ ਸੁਣ ਰਿਹਾ ਹੈ ਨਾ ਉਹ ਅਨਹਦ ਨਾਦ ਆ। ਸਮਝ ਆ ਗਈ? ਜਿਹੜਾ ਸੁਣਿਆ ਗਿਆ ਨਾ, ਕਿਉਂਕਿ ਹੁਣ ਜੋ ਸੁਣਿਆ ਗਿਆ ਅੰਦਰ ਮੈਂ ਸੁਣਿਆ, ਅਨਹਦ ਨਾਦ ਸੁਣਿਆ, ਠੀਕ। ਹੁਣ ਇੱਕ ਅਨਹਦ ਨਾਦ ਸੁਣਿਆ ਜਾ ਰਿਹਾ ਤੇ ਇੱਕ ਸੁਣਨ ਵਾਲਾ ਹੈ, ਤੇ ਫਿਰ ਕਿੰਨੇ ਨੇ? ਦੋ ਆ। ਤੇ ਫਿਰ ਭੀੜੀ ਕੋਠੜੀ, ਭੀੜੀ ਕੋਠੜੀ, ਮੰਜੇ ਨੀ ਦੋ ਡਹਿੰਦੇ, ਤੇ ਦੋ ਹੋ ਗਏ। ਮੈਂ ਦੂਜਾ ਦੱਸ ਕਿੱਥੇ ਰੱਖ ਲਵਾਂ? ਉੱਥੇ ਦੂਜਾ ਨਹੀਂ ਸਮਾਉਂਦਾ। ਤੇ ਉੱਥੇ ਕੇਵਲ ਉਹਦੀ ਹਸਤੀ ਆ। ਜਿੱਦਣ ਅਨਹਦ ਨਾਦ ਪ੍ਰਗਟ ਹੋਇਆ, ਤੂੰ ਉੱਥੇ ਨਹੀਂ ਹੋਏਗਾ ਦੱਸਣ ਵਾਸਤੇ ਕਿ ਮੈਨੂੰ ਅਨਹਦ ਨਾਦ ਪ੍ਰਗਟ ਹੋਇਆ। ਜੇ ਤੂੰ ਸੀ ਤਾਂ ਤੂੰ ਰੱਬ ਦਾ ਸ਼ਰੀਕ ਬਣ ਕੇ ਬੈਠਾ ਹੈ ਉਸ ਵੇਲੇ। ਤੇ ਜਿੱਥੇ ਰੱਬ ਹੈ ਉੱਥੇ ਲਾ ਸ਼ਰੀਕ ਲਹੂ ਵਹਦਹੂ ਵਹਦਹੂ, ਕੁਰਾਨ ਕਹਿੰਦੀ ਕਿ ਸ਼ਰੀਕ ਤੋਂ ਉਹਦਾ ਕੋਈ ਸ਼ਰੀਕ ਨਹੀਂ ਹੋ ਸਕਦਾ ਉੱਥੇ। ਜੇ ਉਹ ਤੂੰ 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 ਕਰਤਾ ਤੂੰ ਹੁਆ, ਤੇ ਜੇ ਤੂੰ ਉਹੀ ਹੋ ਗਿਆ ਏ ਤੇ ਫਿਰ ਤੂੰ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਉਹਦਾ ਇਸ ਤਰ੍ਹਾਂ ਇਸ ਤਰ੍ਹਾਂ ਅਨੁਭਵ ਹੋਇਆ, ਕਿਉਂਕਿ ਤੂੰ ਖੁਦ ਹੋ ਗਿਆ। ਤੋ ਕੋਈ ਮੰਜ਼ਿਲ ਕੀ ਖਬਰ ਕਿਆ ਲਾਏ, ਕਾਫਲਾ ਜੋ ਵੀ ਗਿਆ ਨਹੀਂ ਆਇਆ। ਤੇ ਜਿਹੜਾ ਮੰਜ਼ਿਲ ਦੀ ਖਬਰ ਲਿਆ ਰਿਹਾ ਨਾ, ਉਹ ਅਜੇ ਪਹੁੰਚਿਆ ਨਹੀਂ ਗਾ। ਕਹਿੰਦੇ ਅੰਤਰ ਸੁੰਨੰ ਬਾਹਰ ਸੁੰਨੰ ਤ੍ਰਿਭੁਵਨ ਸੁੰਨਮ ਸੁੰਨੰ, ਚੌਥੇ ਸੁੰਨੇ ਜੋ ਨਰ ਜਾਣੇ ਤਿੱਥੇ ਪਾਪ ਨਾ ਪੁੰਨੰ। ਤੋ ਇਹ ਜਿਹੜਾ ਹੈ ਨਾ, ਇਹ ਸਾਰਾ ਹਾਫ ਸਪਿਰਿਚੁਅਲਿਟੀ ਆ, ਰੂਹਾਨੀਅਤ ਬਾਰੇ ਇਹਨਾਂ ਨੂੰ ਪਤਾ ਨਹੀਂ ਗਾ, ਡੁਅਲਿਟੀ ਆ।
ਜੀ।
ਸੈਡਲੀ ਲਗਭਗ ਸਾਰੇ ਹੀ ਇਸੇ ਖੇਡਾਂ 'ਚ ਆਪਣੇ ਆਪ ਨੂੰ ਗੁੰਮਰਾਹ ਕਰਕੇ ਬੈਠੇ ਨੇ। ਰੂਹਾਨੀਅਤ ਦਾ ਊੜਾ ਐੜਾ ਵੀ ਨਹੀਂ ਹਜੇ ਆ ਰਿਹਾ। ਤੇ ਕਲੇਮ ਕਰਨਾ ਕਿ ਮੈਨੂੰ ਬ੍ਰਹਮ ਗਿਆਨ ਹੋ ਗਿਆ। ਹੁਣ ਇੱਕ ਵਿਅਕਤੀ ਮੇਰੇ ਕੋਲ ਆਇਆ, ਕਹਿੰਦਾ ਫਲਾਣਾ ਬ੍ਰਹਮ ਗਿਆਨੀ। ਮੈਂ ਉਹ ਕਿਵੇਂ? ਕਹਿੰਦਾ ਉਹਨੇ ਮੇਰੀ ਮਨ ਦੀ ਪੜ੍ਹ ਲਈ, ਹੈ ਨਾ, ਉਹਨੇ ਮੇਰੇ ਮਨ ਦੀ ਪੜ੍ਹ ਲਈ। ਬ੍ਰਹਮ ਗਿਆਨੀ ਤੇ ਆਪਣਾ ਮਨ ਨਹੀਂ ਪੜ੍ਹ ਸਕਦਾ, ਦੂਜੇ ਦਾ ਕਿਵੇਂ ਪੜ੍ਹੇਗਾ? ਬ੍ਰਹਮ ਗਿਆਨੀ ਦਾ ਮਨ ਨਹੀਂ ਹੁੰਦਾ, ਬ੍ਰਹਮ ਗਿਆਨੀ ਨੂੰ ਵਿਚਾਰ ਨਹੀਂ ਆਉਂਦੇ। ਮਨ ਵਾਸਤੇ ਦੋ ਹੋਣੇ ਜ਼ਰੂਰੀ ਆ।
ਇੱਕ ਰਮਨ ਮਹਰਸ਼ੀ ਹੋਏ ਨੇ, ਉਹਨਾਂ ਨੂੰ ਕੈਂਸਰ ਹੋ ਗਿਆ ਸੀ ਤੇ ਉਹਨਾਂ ਦੀ ਊਰਜਾ ਦੇ ਵਿੱਚ ਨਾ ਲੋਕਾਂ ਦੇ ਕੈਂਸਰ ਠੀਕ ਹੋ ਜਾਂਦੇ ਸੀ। ਤੇ ਉਹਦੇ ਸੇਵਕ ਕਹਿੰਦੇ ਉਹਦੀ ਭੈਣ ਨੂੰ ਕਿ ਇਹ ਦੂਜਿਆਂ ਦਾ ਠੀਕ ਕਰ ਦਿੰਦਾ, ਆਪਣਾ ਕਿਉਂ ਨਹੀਂ ਕਰਦਾ? ਕਹਿੰਦੀ ਵੀ ਤੂੰ ਬੇਨਤੀ ਕਰ। ਉਹਨੇ ਜਾ ਕੇ ਬੇਨਤੀ ਕੀਤੀ ਕਿ ਤੂੰ ਮੇਰਾ ਛੋਟਾ ਭਰਾ ਵਾ ਤੇ ਮੈਂ ਤੇਰੀ ਭੈਣ ਆ, ਤੇ ਤੂੰ ਦੂਜਿਆਂ ਦਾ ਕੈਂਸਰ ਠੀਕ ਕਰ ਲੈਣਾ, ਤੂੰ ਆਪਣਾ ਕੈਂਸਰ ਠੀਕ ਕਰ ਲੈ। ਕਹਿੰਦਾ ਪਹਿਲਾਂ ਮੈਨੂੰ ਮਨ ਬਣਨਾ ਪਊਗਾ, ਹੈਂ, ਫਿਰ ਮਨ ਦੇ ਵਿੱਚ ਵਿਚਾਰ ਲਿਆਉਣਾ ਪਊਗਾ ਤੇ ਫਿਰ ਮੈਨੂੰ ਆਹ ਕਰਮ ਕਰਨਾ ਪਊਗਾ। ਬਟ ਮੈਂ ਲੱਭਦਾ ਹਾਂ, ਮਨ ਤੇ ਮੈਨੂੰ ਲੱਭਦਾ ਹੀ ਨਹੀਂਗਾ, ਮਨ ਤੇ ਮੈਨੂੰ ਲੱਭਦਾ ਹੀ ਨਹੀਂਗਾ। ਬ੍ਰਹਮ ਗਿਆਨੀ ਦਾ ਮਨ ਨਹੀਂ ਹੁੰਦਾ। ਉਹ ਦੂਜੇ ਦਾ ਮਨ ਕੀ, ਬ੍ਰਹਮ ਗਿਆਨੀ ਆਪਣਾ ਮਨ ਨਹੀਂ ਪੜ੍ਹ ਸਕਦਾ। ਤੇ ਦੂਜੇ ਦਾ ਮਨ ਪੜ੍ਹਨ ਵਾਸਤੇ ਪਹਿਲਾਂ ਤੁਹਾਡਾ ਮਨ ਹੋਣਾ ਜ਼ਰੂਰੀ ਹੈ। ਤੇ ਮਨ, ਮਹਾਰਾਜ ਕਹਿੰਦੇ, ਮਨ ਮਾਰਿਆ ਤੋ ਹਰ ਜਾਣਿਆ।
ਜੀ।
ਤੋ ਬ੍ਰਹਮ ਗਿਆਨੀ ਉਹ ਨਹੀਂ ਜਿਹੜਾ ਕਿਸੇ ਦਾ ਮਨ ਪੜ੍ਹਦਾ ਏ, ਬ੍ਰਹਮ ਗਿਆਨੀ ਉਹ ਹੈ ਜਿਹੜਾ ਆਪਣਾ ਵੀ ਮਨ ਨਹੀਂ ਪੜ੍ਹ ਸਕਦਾ। ਔਰ ਬ੍ਰਹਮ ਗਿਆਨੀ ਭਵਿੱਖਬਾਣੀ ਨਹੀਂ ਕਰਦਾ।
ਜੀ।
ਬ੍ਰਹਮ ਗਿਆਨੀ ਭਵਿੱਖਬਾਣੀ ਨਹੀਂ ਕਰਦਾ। ਅਚਨਚੇਤ ਕੋਈ ਬਚਨ ਨਿਕਲ ਜਾਵੇ, ਉਹ ਇੱਕ ਵੱਖਰਾ ਵਿਸ਼ਾ ਹੈ, ਕਿਉਂਕਿ ਉਹਦੇ 'ਚ ਬ੍ਰਹਮ ਗਿਆਨੀ ਕਾ ਸਗਲ ਆਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ, ਉਹ ਘਟ ਘਟ 'ਚ ਉਹਦਾ ਅਨੁਭਵ ਹੁੰਦਾ ਹੈ ਕਿ ਮੈਂ ਹੀ ਹਾਂ, ਸਰਬ ਵਿੱਚ ਮੇਰਾ ਹੀ ਤੱਤ ਹੈ। ਬ੍ਰਹਮ ਗਿਆਨੀ ਭਵਿੱਖਬਾਣੀ ਨਹੀਂ ਕਰਦਾ, ਕਿਉਂਕਿ ਭਵਿੱਖਬਾਣੀ ਕਰਨ ਵਾਸਤੇ ਟਾਈਮ ਦਾ ਅਨੁਭਵ ਕਰਨਾ ਜ਼ਰੂਰੀ ਆ। ਤੇ ਬ੍ਰਹਮ ਗਿਆਨੀ ਟਾਈਮ ਨੂੰ ਅਨੁਭਵ ਨਹੀਂ ਕਰਦਾ। ਤੇ ਜੇ ਉਹ ਟਾਈਮ ਨੂੰ ਅਨੁਭਵ ਕਰਦਾ ਹੈ, ਤਾਂ ਉਹ ਬ੍ਰਹਮ ਚ ਨਹੀਂਗਾ। ਸਮਝ ਗਏ? ਕਿਉਂਕਿ ਬ੍ਰਹਮ ਤੇ ਅਕਾਲ ਹੈ।
ਜੀ।
ਹੁਣ ਟਾਈਮ ਆ ਤੇ ਸਪੇਸ ਆ, ਠੀਕ? ਬ੍ਰਹਮ ਗਿਆਨੀ ਟਾਈਮ ਤੇ ਸਪੇਸ ਨੂੰ ਅਨੁਭਵ ਨਹੀਂ ਕਰ ਸਕਦਾ। ਉਹ ਕਿਵੇਂ? ਹੁਣ ਤੁਸੀਂ ਇੱਥੇ ਬੈਠੇ ਜੇ, ਠੀਕ ਹੈ ਨਾ? ਤੁਹਾਡੀ ਹੋਂਦ ਇੱਥੇ ਸੀਮਤ ਹੈ, ਹੈ ਨਾ? ਹੁਣ ਇਸ ਰੈਫਰੈਂਸ ਦੇ ਨਾਲ ਆਹ ਲਾਗੇ ਆ ਤੇ ਆਹ ਦੂਰ ਆ।
ਜੀ।
ਤੇ ਬ੍ਰਹਮ ਗਿਆਨੀ ਤੇ ਇੱਥੇ ਹੈ ਹੀ ਨਹੀਂ। ਕਵਣ ਨਿਕਟ ਕਵਣ ਕਹੀਐ ਦੂਰ, ਆਪੇ ਆਪ ਰਹਿਆ ਭਰਪੂਰ।
ਦੂਰ।
ਤੋ ਭਵਿੱਖਬਾਣੀ ਕਰਨ ਵਾਸਤੇ ਟਾਈਮ ਤੇ ਸਪੇਸ ਦਾ ਹੋਣਾ ਜ਼ਰੂਰੀ ਆ।
ਜ਼ਰੂਰੀ ਹੈ।
ਤੇ ਜਿੱਥੇ ਟਾਈਮ ਐਂਡ ਸਪੇਸ ਆ, ਉੱਥੇ ਬ੍ਰਹਮ ਨਹੀਂਗਾ। ਤੇ ਬ੍ਰਹਮ ਗਿਆਨੀ ਭਵਿੱਖਬਾਣੀ ਨਹੀਂ ਕਰਦਾ, ਬ੍ਰਹਮ ਗਿਆਨੀ ਮਨ ਨਹੀਂ ਪੜ੍ਹਦਾ। ਆਹ ਹੈ ਸੱਤਿਆ।